ਕਿਰਪਾ ਕਰੋ ਦੀਨ ਕੇ ਦਾਤੇ, ਮੇਰਾ ਗੁਣ ਅਵਗੁਣ ਨਾ ਵਿਚਾਰੋ ਕੋਈ। ਮਾਟੀ ਕਾ ਕਿਆ ਧੋਪੈ ਸੁਆਮੀ, ਮਾਨਸ ਕੀ ਗਤ ਏਹੀ। ਅਸੀਂ ਖਤੇ ਬਹੁਤ ਕਮਾਵੰਦੇ, ਅੰਤ ਨ ਪਾਰਾਵਾਰ। ਹਰ ਕਿਰਪਾ ਕਰਕੇ ਬਖਸ਼ ਲੇਹੁ, ਹਉ ਪਾਪੀ ਵੱਡ ਗੁਨਾਹਗਾਰ। ਸਤਨਾਮ ਵਾਹਿਗੁਰੂ ਸਾਹਿਬ ਜੀਓ। ਸੋਹੀ ਮਹਿਲਾ ਪੰਜਵਾਂ। Behti jat ਕਦੇ ਦ੍ਰਿਸ਼ਟ ਨਾ ਧਾਰਤ, ਮਿਥਿਆ ਮੋਹ ਬੰਧੈ ਨਿਤ ਪਾਰਚ। Behti jat ਕਦੇ ਦ੍ਰਿਸ਼ਟ ਨਾ ਧਾਰਤ, ਮਿਥਿਆ ਮੋਹ ਬੰਧੈ ਨਿਤ ਪਾਰਚ। ਮਾਧਵੇ ਭਜ ਦਿਨ ਨਿਤ ਰੈਣੀ, ਜਨਮ ਪਦਾਰਥ ਜੀਤ ਹਰ ਸ਼ਰਣੀ। ਰਹਾਉ। ਕਰਤ ਵਿਕਾਰ ਦੋ ਕਰ ਝਾਰਤ, ਰਾਮ ਰਤਨ ਰਿੱਧ ਤਿਲ ਨਹੀਂ ਧਾਰਤ। ਭਰਣ ਪੋਖਣ ਸੰਗ ਔਦ ਬਿਹਾਣੀ, ਜੈ ਜਗਦੀਸ਼ ਕੀ ਗਤ ਨਹੀਂ ਜਾਣੀ। ਸ਼ਰਨ ਸਮਰੱਥ ਅਗੋਚਰ ਸੁਆਮੀ, ਉਦਰ ਨਾਨਕ ਪ੍ਰਭ ਅੰਤਰ ਜਾਮੀ। ਸ਼ਰਨ ਸਮਰੱਥ ਅਗੋਚਰ ਸੁਆਮੀ, ਉਦਰ ਨਾਨਕ ਪ੍ਰਭ ਅੰਤਰ ਜਾਮੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨਯੋਗ ਗੁਰੂ ਸਵਾਰੇ ਸਤਸੰਗੀ ਜਨੋ, ਅੱਜ ਦਾ ਪਾਵਨ ਪਵਿੱਤਰ HUKAMNAMA- ਸੂਹੀ ਰਾਗ ਦੇ ਅੰਦਰ ਸਤਿਗੁਰੂ ਗੁਰੂ ਅਰਜਨ ਸਾਹਿਬ ਮਹਾਰਾਜ ਤਿਨਾਂ ਦੇ ਰਸਨਾ ਤੋਂ ਉਚਾਰਨ ਕੀਤਾ ਹੋਇਆ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਅੰਗ ਸੱਤ ਸੌ ਤਰਤਾਲੀ, ਸੱਤ ਸੌ ਚੁਤਾਲੀ ਤੇ ਸ਼ੋਭਾਇਮਾਨ ਹੈ। ਗੁਰੂ ਅਰਜਨ ਸਾਹਿਬ ਜੀ ਮਹਾਰਾਜ ਅਸੀਂ ਸੰਸਾਰਕ ਜੀਵਾਂ ਨੂੰ ਉਪਦੇਸ਼ ਕਰਦੇ ਨੇ, ਕਹਿਣ ਲੱਗੇ, Behti jat kde drisht ਨਾ ਧਾਰਤ। ਜਿਵੇਂ ਦਰਿਆ ਦਾ ਪਾਣੀ ਜਿਹੜਾ ਵਹਿੰਦਾ ਹੈ ਨਾ, ਕਿਸੇ ਨਦੀ ਨਦੀ ਦਾ ਪਾਣੀ, ਕਿਸੇ ਦਰਿਆ ਦਾ, ਕਿਸੇ ਨਹਿਰ ਦਾ ਪਾਣੀ ਜਿਹੜਾ ਇੱਕ ਵਾਰ ਵਹਿ ਕੇ ਚਲਾ ਗਿਆ, ਮੁੜ ਕੇ ਵਾਪਸ ਨਹੀਂ ਆਉਂਦਾ। ਪਹਾੜਾਂ ਤੋਂ ਪਿੱਛੋਂ ਆਉਂਦਾ ਪਾਣੀ, ਵਹਿੰਦਾ ਹੋਇਆ ਅੱਗੇ ਨਿਕਲ ਜਾਂਦਾ, ਫਿਰ ਕਈ ਨਦੀਆਂ ਵੀ ਮਿਲਦਾ ਮਿਲਦਾ ਜਾ ਕੇ ਸਮੁੰਦਰ ਜਾ ਕੇ ਮਿਲ ਜਾਂਦਾ, ਮੁੜ ਕੇ ਵਾਪਸ ਪਿੱਛੇ ਨਹੀਂ ਆਉਂਦਾ। ਸਤਿਗੁਰੂ ਕਹਿੰਦੇ ਕਿ ਤੇਰੀ ਜ਼ਿੰਦਗੀ ਜਿਹੜੀ ਹੈ ਨਾ, ਇਹ ਵੀ ਵਹਿ ਰਹੀ ਹੈ ਨਦੀ ਵਾਂਗ। ਜਿਹੜੇ ਜ਼ਿੰਦਗੀ ਦੇ ਸਵਾਸ ਸਾਰੇ ਵਹਿ ਕੇ ਨਿਕਲ ਗਏ, ਵਾਪਸ ਨਹੀਂ ਪਿੱਛੇ ਆਉਣਗੇ। ਜਿਹੜੇ ਸਾਲ ਨਿਕਲ ਗਏ, ਉਹ ਵਾਪਸ ਪਿੱਛੇ ਨਹੀਂ ਆਉਣਗੇ। ਕਹਿੰਦੇ ਉਮਰ ਤੇਰੀ ਲੰਘਦੀ ਜਾ ਰਹੀ, ਉਮਰ ਵਡੇਰੀ ਹੁੰਦੀ ਜਾ ਰਹੀ, ਪਰ ਤੇਰਾ ਧਿਆਨ ਹੀ ਕਦੇ ਨਹੀਂ ਗਿਆ ਇਸ ਪਾਸੇ ਕਿ ਬਾਰਾਂ ਬਰਸ ਬਾਲਪਣ ਬੀਤੇ, ਵੀਹ ਬਰਸ ਕਛ ਤਪ ਨਾ ਕੀਓ, ਤੀਸ ਬਰਸ ਕਛ ਦੇਵ ਨਾ ਪੂਜਾ, ਫਿਰ ਪਛਤਾਣਾ ਬਿਰਧ ਭਇਓ। ਜ਼ਿੰਦਗੀ ਦੇ ਪਹਿਲੇ ਬਾਰਾਂ ਸਾਲ ਬਚਪਨ ਦੀਆਂ ਖੇਡਾਂ ਹੀ ਲੰਘ ਜਾਂਦੇ ਨੇ ਬੰਦੇ ਦੇ। ਵੀਹ ਬਰਸ ਕਛ ਤਪ ਨਾ ਕੀਓ, ਬਾਰਾਂ ਪਲੱਸ ਵੀਹ ਬੱਤੀ ਸਾਲ ਹੋ ਜਾਂਦਾ, ਫਿਰ ਵੀ ਹਲਾਂ ਗੁਰੂ ਵਾਲੇ ਪਾਸੇ ਨਹੀਂ ਆਉਂਦਾ। ਫਿਰ ਵੀ ਕਹਿੰਦਾ ਵੀ ਦੇਖੋ ਜ਼ਿੰਦਗੀ ਦੇ ਬੱਤੀ ਸਾਲ ਲੰਘ ਗਏ, ਮੈਂ ਅੰਮ੍ਰਿਤ ਛਕ ਲਵਾਂ, ਗੁਰੂ ਵਾਲਾ ਬਣ ਜਾਵਾਂ, ਬਾਣੀ ਪੜ੍ਹਨੀ ਸ਼ੁਰੂ ਕਰਦੇ ਹਾਂ। ਤੀਸ ਬਰਸ ਕਛ ਦੇਵ ਨਾ ਪੂਜਾ, ਬੱਤੀ ਤੇ ਪਲੱਸ ਤੀਹ ਹੋ ਗਏ ਬਾਹਠ ਸਾਲ, ਉਹ ਹਾਲਾਂ ਵੀ ਗੁਰੂ ਵਾਲਾ ਨਹੀਂ ਬਣਦਾ। ਹਾਲਾਂ ਵੀ ਸੋਚਦਾ ਪੁੱਤਰ ਦਾ ਵਿਆਹ ਹੋ ਜਾਏ ਫਿਰ ਆਹ ਕਰ ਲਵਾਂਗੇ, ਆਹ ਧੀ ਦਾ ਵਿਆਹ ਹੋ ਜਾਏ, ਆਹ ਥੋੜ੍ਹਾ ਮਕਾਨ ਬਣਾ ਲਵਾਂ, ਥੋੜ੍ਹਾ ਆਹ ਕੰਮ ਹੋ ਜਾਏ। ਤੇ ਕਹਿੰਦੇ ਇਸੇ ਤਰ੍ਹਾਂ ਜ਼ਿੰਦਗੀ ਲੰਘਦਿਆਂ ਲੰਘਦਿਆਂ ਫਿਰ ਜਦੋਂ ਅਖੀਰ ਸਮਾਂ ਆ ਜਾਂਦਾ, ਫਿਰ ਫਿਰ ਪਛਤਾਣਾ ਬਿਰਧ ਭਇਓ, ਬੁੱਢਾ ਹੋ ਜਾਂਦਾ, ਫਿਰ ਪਛਤਾਉਂਦਾ ਵੀ ਹੁਣ ਜ਼ਿੰਦਗੀ ਖਤਮ ਹੋਣ ਵਾਲੀ ਹੈ। ਤੇ ਜਦੋਂ ਜ਼ਿੰਦਗੀ ਖਤਮ ਹੁੰਦੀ ਹੈ ਨਾ ਬੰਦੇ ਦੇ, ਫਿਰ ਹੱਥ ਮਰੋੜਾ, ਤਨ ਕੱਪੈ, ਸਿਆਹ ਹੋਵਾ ਸੇਤ, ਫਿਰ ਹੱਥ ਮੱਲੀ ਜਾਂਦਾ ਵੀ ਇੰਨਾ ਸੋਹਣਾ ਜੀਵਨ ਮਿਲਿਆ ਸੀ, ਸਾਰੀ ਜ਼ਿੰਦਗੀ ਸੰਸਾਰ ਵਿੱਚ ਗੁਜ਼ਾਰ ਦਿੱਤੀ, ਸੰਸਾਰੀ ਬਣ ਕੇ, ਕਦੇ ਗੁਰੂ ਵਾਲਾ ਬਣਿਆ ਹੀ ਨਹੀਂ। ਸਾਹਿਬ ਜੀ ਕਹਿੰਦੇ ਕਿ Behti jat ਕਦੇ ਦ੍ਰਿਸ਼ਟ ਨਾ ਧਾਰਤ, ਉਮਰ ਲੰਘਦੀ ਜਾ ਰਹੀ ਤੇਰੀ। ਰੋਜ਼ ਪੜ੍ਹਦੇ ਹਾਂ ਨਾ, ਵੇਖੋ ਜਦੋਂ ਅਸੀਂ ਸਿੱਖ ਨੂੰ ਉਪਦੇਸ਼ ਹੈ ਕਿ ਸਿੱਖ ਨੇ ਸੌਣ ਲੱਗਾ ਸੋਹਿਲਾ ਬਾਣੀ ਪੜ੍ਹਨੀ ਹੈ, ਤੇ ਸੋਹਿਲਾ ਬਾਣੀ ਪੜ੍ਹਦਿਆਂ ਆਉਦ ਘਟੈ ਦਿਨ ਸਰੈ ਨਾਰੇ ਮਨ ਗੁਰ ਮਿਲ ਕਾਜ ਸਵਾਰੇ। ਭਾਈ ਦੇਖ, ਤੇਰੀ ਉਮਰ ਇੱਕ ਦਿਨ ਹੋਰ ਘਟ ਗਈ। ਆਉਦ ਘਟੈ ਦਿਨ ਸਰੈ ਨਾਰੇ ਮਨ ਗੁਰ ਮਿਲ ਕਾਜ ਸਵਾਰੇ। ਜਿਸ ਕਾਰਜ ਲਈ ਰੱਬ ਨੇ ਤੈਨੂੰ ਸੰਸਾਰ 'ਚ ਭੇਜਿਆ, ਹੁਣ ਇਨਸਾਨ ਨੂੰ ਕਿਉਂ ਭੇਜਿਆ ਰੱਬ ਨੇ ਸੰਸਾਰ 'ਚ? ਕਿ ਸੰਸਾਰ ਬੱਚੇ ਪੈਦਾ ਕਰਨ ਵਾਸਤੇ ਭੇਜਿਆ ਹੋਇਆ ਵੀ ਤੂੰ ਜਾ ਤੂੰ ਘਰ ਬਣਾ ਲੈ, ਮਕਾਨ ਬਣਾ, ਨੌਕਰੀਆਂ ਕਰ ਲੈ। ਇਹ ਤਾਂ ਬੰਦਾ ਆਪਣੇ ਵਾਸਤੇ ਕਰ ਰਿਹਾ ਨਾ ਵੀ ਕੰਮ ਕਾਰ ਕਰਨਾ ਤੇ ਰੋਟੀ ਖਾਣੀ ਹੈ। ਇਨਸਾਨੀ ਜੀਵਨ ਇਸ ਕਰਕੇ ਨਹੀਂ ਮਿਲਿਆ ਹੋਇਆ, ਇਹ ਤਾਂ ਹੋਰ ਜੂਨਾਂ ਵੀ ਕਰਦੀ ਹੈ। ਇਨਸਾਨੀ ਜੀਵਨ ਮਿਲਿਆ ਸੀ ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ, ਅਵਰ ਕਾਜ ਤੇਰਾ ਕਿਤੈ ਨ ਕਾਮ ਮਿਲ ਸਾਧ ਸੰਗਤ ਭਜ ਕੇਵਲ ਨਾਮ। ਸੰਸਾਰ 'ਚ ਰਹਿੰਦੇ ਹੋਇਆਂ, ਚੰਗੀ ਕਿਰਤ ਬਿਰਤ ਕਰਦਿਆਂ ਹੋਇਆਂ ਉਸ ਰੱਬ ਦੇ ਨਾਮ ਦਾ ਸਿਮਰਨ ਕਰਨਾ, ਬੰਦਗੀ ਕਰਨੀ, ਨਾਲ ਪਰਉਪਕਾਰ ਕਰਨਾ, ਲੋਕਾਂ ਦੇ ਭਲੇ ਦੇ ਕੰਮ ਕਰਨੇ। ਪਰ ਬੰਦੇ ਦਾ ਧਿਆਨ ਕਿਤੇ ਹੋਰ ਹੀ ਹੁੰਦਾ। ਕਹਿਣ ਲੱਗੇ ਮਿੱਥਿਆ ਮੋਹ ਬੰਦੈ ਨਿਤ ਪਾਰਚ, ਨਿਤ ਰੋਜ਼ ਤੂੰ ਰੋਜ਼ ਉਹ ਆਪਣੀਆਂ ਪੰਡਾਂ ਬੰਨੀ ਜਾ ਰਿਹਾ ਜੋ ਝੂਠੀਆਂ ਨੇ, ਜੋ ਤੇਰੇ ਨਾਲ ਨਹੀਂ ਜਾਣਗੀਆਂ। ਤੂੰ ਇਕੱਠਾ ਕਰੀ ਜਾ ਰਿਹਾ ਉਹ ਚੀਜ਼ਾਂ ਜੋ ਨਾਲ ਨਹੀਂ ਜਾਣਗੀਆਂ, ਇੱਥੇ ਹੀ ਨੇ। ਜਿਹੜੇ ਲੋਕ ਇੱਥੋਂ ਵਿਦੇਸ਼ ਜਾਂਦੇ ਨੇ ਨਾ, ਉਹਨਾਂ ਨੂੰ ਪਤਾ ਹੋਣਾ, ਇੱਕ ਉਹਨਾਂ ਦਾ ਸਿਸਟਮ ਹੈ ਵੀ ਤੁਸੀਂ ਆਹ ਤੇਈ ਕਿਲੋ ਜਾਂ ਵੀਹ ਕਿਲੋ ਤੋਂ ਵੱਧ ਨਹੀਂ ਜਾ ਸਕਦੇ। ਹੁਣ ਘਟਾ ਤਾ ਨਾ, ਪੰਦਰਾਂ ਕਿਲੋ ਵੀ ਕਈ ਥਾਂ 'ਤੇ ਹੋ ਜਾਂਦਾ। ਅਤੇ ਬੰਦਾ ਘਰੋਂ ਤੁਰਨ ਲੱਗਿਆਂ ਸਮਾਨ ਪੈਕ ਕਰ ਲਵੇ, ਪੰਜ ਛੇ ਬੈਗ ਤਿਆਰ ਕਰ ਲਵੇ ਵੀ ਮੈਂ ਨਾਲ ਲੈ ਕੇ ਜਾਣੇ, ਉੱਥੇ ਮੇਰੇ ਦੋਹਤੇ ਪੋਤੇ ਨੇ ਹੈਗੇ, ਮੇਰੇ ਪੁੱਤਰ ਹੈ ਉੱਥੇ, ਮੇਰੇ ਭਰਾ ਨੇ, ਭੈਣਾਂ ਨੇ। ਜਦੋਂ ਏਅਰਪੋਰਟ 'ਤੇ ਜਾਂਦਾ ਨਾ, ਕਹਿੰਦੇ ਭਾਈ ਸਿਰਫ ਵੀਹ ਕਿਲੋ ਸਮਾਨ ਜਾਂ ਤੇਈ ਕਿਲੋ ਸਮਾਨ ਜਿਹਨਾਂ ਲਿਖਿਆ ਨਾ ਉਹ ਨਾਲ ਲੈ ਜਾ ਸਕਦਾ, ਬਾਕੀ ਇੱਥੇ ਛੱਡ ਜਾ। ਅਤੇ ਕਈਆਂ ਦੇ ਉੱਥੇ ਹੀ ਪਿਆ ਹੁੰਦਾ ਸਮਾਨ। ਬੰਨ ਜਿੰਨਾ ਮਰਜ਼ੀ ਇਕੱਠਾ, ਜੋ ਨਾਲ ਜਿੰਨਾ ਕੋਲ ਲਿਖਿਆ ਉਹਨੇ ਜਾਣਾ। ਬਸ ਬੰਦਾ ਵੀ ਇਕੱਠਾ ਕਰੀ ਜਾ ਰਿਹਾ, ਨਾਲ ਕੀ ਜਾਣਾ ਸੀ? ਚੰਗੇ ਗੁਣ, ਚੰਗੀ ਵਿਚਾਰ, ਭਈ ਇਹ ਤੂੰ ਨਾਲ ਲੈ ਜਾ ਸਕਦਾ, ਬਾਕੀ ਨਹੀਂ ਜਾ ਸਕਦਾ ਨਾਲ। ਜਿੰਨਾ ਮਰਜ਼ੀ ਇਕੱਠਾ ਕਰਕੇ ਲੈ ਤੂੰ, ਕਹੇ ਮੇਰੇ ਫਲਾਣੇ ਪੂੰਛ ਬੜੀ ਵੱਡੀ ਹੈ, ਕਹਿੰਦਾ ਕਿ ਨਹੀਂ ਭਾਈ, ਇਹ ਚੀਜ਼ਾਂ ਨਹੀਂ ਜਾ ਸਕਦੀਆਂ। ਅਤੇ ਸਾਹਿਬ ਨੇ ਉਹ ਮਿੱਥਿਆ, ਕਹਿੰਦੇ ਝੂਠੀਆਂ ਚੀਜ਼ਾਂ ਇਕੱਠੀਆਂ ਕਰੀ ਜਾ ਰਹੇ ਆ। ਮਾਧਵੇ ਭਜ ਦਿਨ ਨਿਤ ਰੈਣੀ, ਕਹਿੰਦੇ ਕਿ ਦਿਨ ਰਾਤ ਉਸ ਮਾਧਵ ਮਾਇਆ ਦੇ ਪਤੀ ਪਰਮਾਤਮਾ ਨੂੰ ਚਿੰਤਨ ਕਰ। ਜਨਮ ਪਦਾਰਥ ਜੀਤ ਹਰ ਸ਼ਰਣੀ, ਕਹਿੰਦੇ ਮਨੁੱਖਾ ਜੀਵਨ ਬੜਾ ਕੀਮਤੀ ਪਦਾਰਥ ਤੈਨੂੰ ਮਿਲਿਆ ਹੋਇਆ, ਜਿਹਨੂੰ ਸਾਹਿਬ ਨੇ ਕਿਹਾ ਹੀਰੇ ਜੈਸਾ ਜਨਮ ਹੈ, ਇਹ ਹੀਰਿਆਂ ਵਰਗਾ ਜਨਮ ਹੈ, ਬੜਾ ਕੀਮਤੀ ਹੈ। ਤੇ ਕਈ ਵਾਰ ਬੰਦਾ ਸੋਚਦਾ ਕੀ ਹੈ ਕੀਮਤੀ ਦੇ ਵਿੱਚ, ਤੇ ਪੁੱਛੋ ਉਸ ਨੂੰ ਜਿਸ ਬੰਦੇ ਨੇ ਕਿਡਨੀਆਂ ਕੰਮ ਨਹੀਂ ਕਰੇ, ਪੁੱਛੋ ਕਿੰਨੀਆਂ ਮਹਿੰਗੀਆਂ ਕਿਡਨੀਆਂ ਨੇ। ਜਿਹਦਾ ਹਾਰਟ ਕੰਮ ਨਹੀਂ ਕਰੇ, ਪੁੱਛੋ ਕਿੰਨਾ ਮਹਿੰਗਾ ਹਾਰਟ ਹੈ। ਜਿਸ ਬੰਦੇ ਦਾ ਬਲੱਡ ਨਹੀਂ ਬਣ ਰਿਹਾ ਨਾ, ਤੇ ਖੂਨ ਨਹੀਂ ਬਣਿਆ, ਪੁੱਛੋ ਕਿੰਨਾ ਮਹਿੰਗਾ ਖੂਨ ਹੈ। ਤੇ ਜਿਸ ਬੰਦੇ ਨੂੰ ਵੈਂਟੀਲੇਟਰ ਪਾਇਆ, ਪੁੱਛੋ ਸਾਹ ਕਿੰਨੇ ਮਹਿੰਗੇ ਨੇ।
ਵੈਂਟੀਲੇਟਰ ਬੰਦਾ ਇੱਕ ਇੱਕ ਦਿਨ ਦਾ ਪੰਜਾਹ ਪੰਜਾਹ ਹਜ਼ਾਰ ਵੀ ਕਈ ਹੋਸਪਿਟਲ ਲੈਂਦੇ ਨੇ, ਤੇ ਬੰਦਾ ਸੋਚੇ ਜੇ ਮੈਂ ਇੱਕ ਮਹੀਨਾ ਹੋਸਪਿਟਲ ਵੈਂਟੀਲੇਟਰ ਰਿਹਾ ਤੇ ਪੰਦਰਾਂ ਲੱਖ ਰੁਪਏ ਲੱਗ ਜਾਣਾ ਮੇਰਾ, ਤੇ ਜਿਹੜੇ ਸਾਹ ਅਸੀਂ ਕਈ ਸਾਲ ਤੋਂ ਫ੍ਰੀ ਵਰਤ ਰਹੇ ਹਾਂ, ਇੱਕ ਰੁਪਇਆ ਨਹੀਂ ਦਿੱਤਾ ਸੀ ਰੱਬ ਨੂੰ। ਸਾਹਿਬ ਜੀ ਕਹਿੰਦੇ ਸੋਚ ਕਦੇ ਵੀ ਇੰਨਾ ਸੋਹਣਾ ਜੀਵਨ ਮਿਲਿਆ ਹੋਇਆ, ਜਿੱਤੇਗਾ ਤਾਂ ਹੀ ਜੇ ਰੱਬ ਦੀ ਸ਼ਰਨ 'ਚ ਆ ਜਾਏਗਾ। ਜਦੋਂ ਆਪਣੇ ਮੱਤ 'ਤੇ ਆ ਕੇ ਗੁਰੂ ਦੀ ਮੱਤ ਅਨੁਸਾਰ ਤੁਰੇਗਾ। ਕਹਿਣ ਲੱਗੇ ਕਰਤ ਵਿਕਾਰ ਦੋ ਕਰ ਝਾਰਤ, ਕਰ ਕਹਿੰਦੇ ਹੱਥ ਨੂੰ, ਝਾਰਤ ਕਹਿੰਦੇ ਝਾੜ ਕੇ। ਆ ਕਈ ਵਾਰ ਬੰਦਾ ਜਦੋਂ ਕੰਮ ਕਾਰ ਕਰਦਾ ਨਾ, ਘਰ ਵਾਲੇ ਕਹਿਣ ਪਏ ਪ੍ਰਸ਼ਾਦਾ ਛਕੋ, ਬੰਦਾ ਛੰਡਦਾ ਹੱਥ, ਹੱਥ ਝਾੜ ਕੇ ਚਲੋ ਹੁਣ ਲਿਆਓ ਪ੍ਰਸ਼ਾਦਾ ਛਕ ਲਈਏ, ਚਾਹ ਪੀ ਲਈਏ, ਬੇਫਿਕਰ ਹੋ ਕੇ। ਕਹਿੰਦੇ ਤੂੰ ਵੀ ਸੰਸਾਰ ਦੇ ਵਿੱਚ ਰਹਿੰਦਿਆਂ ਵਿਕਾਰ ਇਉਂ ਭੋਗ ਰਿਹਾ, ਇਉਂ ਕਮਾ ਰਿਹਾ, ਬੇਫਿਕਰ ਹੋ ਕੇ ਹੱਥ ਝਾੜ ਕੇ, ਤੈਨੂੰ ਫਿਕਰ ਹੀ ਨਹੀਂ ਕਿ ਜਿਹੜੇ ਮੈਂ ਮਾੜੇ ਕਰਮ ਕਰ ਰਿਹਾ ਇਹਦਾ ਰਿਜ਼ਲਟ ਵੀ ਹੋਵੇਗਾ ਕੁਝ, ਇਹਦਾ ਮੈਨੂੰ ਲੇਖਾ ਵੀ ਦੇਣਾ ਪੈਣਾ। ਕਰਤ ਵਿਕਾਰ ਦੋ ਕਰ ਝਾਰਤ ਰਾਮ ਰਤਨ ਰਿੱਧ ਤਿਲ ਨਹੀਂ ਧਾਰਤ। ਰਤਨਾਂ ਵਰਗਾ ਕੀਮਤੀ ਪਰਮਾਤਮਾ ਦਾ ਨਾਮ ਤੂੰ ਤਿਲ ਮਾਤਰ ਵੀ, ਤਿਲ ਕਿੰਨਾ ਜਿਹਾ ਹੁੰਦਾ, ਰੇਵੜੀਆਂ ਲਓ ਤੋਂ ਤਿਲ ਲੱਗੇ ਹੁੰਦੇ ਨੇ। ਕਹਿੰਦੇ ਆਹ ਤਿਲ ਜਿੰਨਾ ਵੀ ਆਪਣੇ ਹਿਰਦੇ ਨੇ ਰੱਬ ਨੂੰ ਵਸਾਇਆ ਹੋਇਆ। ਕੀ ਵਸਾਇਆ? ਈਰਖਾ, ਨਿੰਦਾ, ਵੈਰ, ਵਿਰੋਧ, ਆਹ ਚੀਜ਼ਾਂ ਵਸਾਈਆਂ ਹੋਈਆਂ ਨੇ। ਆਹ ਚੀਜ਼ ਮੇਰੀ ਹੈ, ਆਹ ਚੀਜ਼ ਤੇਰੀ ਹੈ, ਆਹ ਦੁਸ਼ਮਣ ਹੈ ਮੇਰਾ, ਮੇਰਾ ਵੈਰੀ ਹੈ, ਆਹ ਚੀਜ਼ਾਂ ਭਰੀਆਂ ਨੇ ਅੰਦਰ, ਪਰ ਰੱਬ ਦਾ ਨਾਮ ਅੰਦਰ ਹੈ ਹੀ ਨਹੀਂ। ਤਿਲ ਮਾਤਰ ਵਸਾਇਆ ਨਹੀਂ ਹੋਇਆ। ਭਰਨ ਪੋਖਣ ਸੰਗ ਅਉਧ ਬਿਹਾਨੀ, ਬਸ ਪਾਲਣ ਪੋਸ਼ਣ ਵਿੱਚ ਵਧੀਆ ਖਾ ਲਵਾਂ, ਆਹ ਕੱਪੜੇ ਪਹਿਨ ਲਵਾਂ, ਬ੍ਰੈਂਡ ਦੇ ਕੱਪੜੇ ਪਹਿਨ ਲਵਾਂ, ਉਹਦੀ ਤਿਆਰੀ ਕਰ ਰੱਖੀ ਹੋਈ। ਮੇਰੇ ਬੱਚੇ ਵਧੀਆ ਖਾ ਲੈਣ, ਵਧੀਆ ਘਰ 'ਚ ਰਹਿਣ, ਉਹਨਾਂ ਨੂੰ ਪਾਲਣ ਪੋਸ਼ਣ ਲੱਗਾ ਹੋਇਆ। ਅਉਧ ਬਿਹਾਨੀ ਤੇਰੀ ਸਾਰੀ ਉਮਰ ਦੀ ਲੰਘ ਗਈ। ਆ ਕਈਆਂ ਨੂੰ ਜਦੋਂ ਕਹੋ ਨਾ ਵੀ ਗੁਰਦੁਆਰੇ ਆਏ ਕਰੋ, ਟਾਈਮ ਹੀ ਨਹੀਂ ਜੀ, ਬੱਚੇ ਸਵੇਰੇ ਸਕੂਲ ਜਾਂਦੇ ਨੇ, ਘਰ ਵਾਲਾ ਜਾਂਦਾ ਸਕੂਲ ਜਾਂ ਦਫ਼ਤਰ ਜਾਂਦਾ, ਉਹਨੂੰ ਭੇਜਣਾ ਪੈਂਦਾ, ਲੰਗਰ ਪਾਣੀ ਤਿਆਰ ਕਰਨਾ ਪੈਂਦਾ, ਇੰਨੇ ਰੁੱਝੇ ਹੋਏ ਨੇ ਵੀ ਇੱਕ ਟਾਈਮ ਨਹੀਂ ਕਿ ਸਵੇਰੇ ਕੋਈ ਜਪਜੀ ਪੜ੍ਹ ਲਈਏ, ਕਿਤੇ ਕਿਤੇ ਉੱਠ ਕੇ ਨਿਤਨੇਮ ਹੀ ਕਰ ਲਈਏ, ਕਿਤੇ ਸੰਗਤ ਕਰ ਲਈਏ, ਟਾਈਮ ਹੀ ਨਹੀਂ, ਸਾਰੀ ਜ਼ਿੰਦਗੀ ਲਗਾ ਦਿੱਤੀ। ਭਰਨ ਪੋਖਣ ਸੰਗ ਅਉਧ, ਅਉਧ ਨੇ ਉਮਰ, ਬਿਹਾਨੀ ਤੇ ਲੰਘ ਗਈ ਇਸੇ ਵਿੱਚ। ਜੈ ਜਗਦੀਸ਼ ਕੀ ਗਤ ਨਹੀਂ ਜਾਣੀ, ਉਸ ਰੱਬ ਦਾ ਸਿਮਰਨ ਕਰਨ ਤੋਂ ਬਾਅਦ ਅਵਸਥਾ ਕਿਹੋ ਜਿਹੀ ਬਣਦੀ ਹੈ ਤੈਨੂੰ ਪਤਾ ਹੀ ਨਹੀਂ ਲੱਗਾ ਅਜੇ ਤੱਕ, ਕਿਉਂਕਿ ਸਿਮਰਨ ਕੀਤਾ ਹੀ ਨਹੀਂ। ਬੰਦਗੀ ਕਰਨ ਵਾਲਾ ਜੀਵਨ ਕਿਹੋ ਜਿਹਾ ਹੁੰਦਾ ਤੈਨੂੰ ਪਤਾ ਹੀ ਨਹੀਂ ਲੱਗਾ, ਕਿਉਂਕਿ ਉਹ ਸੰਸਾਰ 'ਚ ਲੱਗਾ ਰਿਹਾ। ਤੇ ਜਿਸ ਪਰਿਵਾਰ ਪਿੱਛੇ ਲੱਗਾ ਰਹਿੰਦਾ ਹੈ ਨਾ, ਫਿਰ ਪੁੱਛਦੇ ਨਹੀਂ ਉਸ ਨੂੰ। ਮੈਂ ਇੱਕ ਦਿਨ ਇੱਕ ਵੀਡੀਓ ਵੇਖ ਰਿਹਾ ਸੀ, ਦੋ ਬਜ਼ੁਰਗ ਤਕਰੀਬਨ ਸੱਤਰ ਅੱਸੀ ਸਾਲ ਦੇ ਬਜ਼ੁਰਗ ਹੋਣ, ਤੇ ਇਹੀ ਉਮਰ ਦੀ ਜਿਹੜੀ ਹੈ ਬੀਬੀ ਵੀ ਨਾਲ ਚੱਲ ਰਹੀ।
ਇੱਕ ਬੰਦਾ ਪੁੱਛਦਾ ਉਹਨਾਂ ਨੂੰ, ਕਹਿਣ ਲੱਗਾ ਤੁਸੀਂ ਜ਼ਿੰਦਗੀ ਇੰਨੀ ਜੀਵੀ, ਜ਼ਿੰਦਗੀ ਸੁੱਖ ਦਾ ਤਰੀਕਾ ਕੀ ਹੈ? ਉਹ ਕਹਿੰਦਾ ਬੇਫਿਕਰ ਹੋ ਜਾਓ, ਫਿਕਰ ਕਰਨੀ ਲੋਕਾਂ ਦੇ ਛੱਡ ਦਿਓ। ਸਾਰੀ ਜ਼ਿੰਦਗੀ ਜਿਨ੍ਹਾਂ ਕਰਕੇ ਫਿਕਰ ਕਰਦੇ ਹੋ ਨਾ, ਬੱਚਿਆਂ ਕਰਕੇ, ਪੁੱਤਰਿਆਂ ਕਰਕੇ, ਪੋਤਰਿਆਂ ਕਰਕੇ, ਕੋਈ ਨਹੀਂ ਪੁੱਛਦਾ ਫਿਰ। ਸਾਰੀ ਜ਼ਿੰਦਗੀ ਐਵੇਂ ਲੰਘਾ ਦਿੰਦੇ ਹੋ ਤੁਸੀਂ। ਆਪਣਾ ਫਰਜ਼ ਨਿਭਾਓ, ਪਰ ਸਾਰੀ ਜ਼ਿੰਦਗੀ ਪਿੱਛੇ ਲੱਗੇ ਰਹਿਣਾ ਪਈ ਨਹੀਂ ਬੱਚੇ ਵਧੀਆ ਖਾ ਲੈਣ, ਵਧੀਆ ਪੜ੍ਹ ਲੈਣ, ਕੱਲ੍ਹ ਨੂੰ ਮੈਂ ਮਰ ਗਿਆ ਬੱਚੇ ਵਧੀਆ ਸੈਟਲ ਰਹਿਣ। ਕਹਿੰਦੇ ਆਪਣੀ ਜ਼ਿੰਦਗੀ ਤਬਾਹ ਕਰ ਲੈਣੀ ਤੁਸੀਂ। ਆਪਣੇ ਕਿਰਤ ਵਿਰਤ ਕਰੋ ਤੇ ਨਾਲ ਰੱਬ ਦਾ ਨਾਮ ਵੀ ਜਪੋ, ਫਿਰ ਤੁਹਾਨੂੰ ਪਤਾ ਲੱਗੇਗਾ ਅਵਸਥਾ ਕਿਹੜੀ ਹੁੰਦੀ ਹੈ। ਸ਼ਰਨ ਸਮਰੱਥ ਅਗੋਚਰ ਸੁਆਮੀ, ਕਹਿੰਦੇ ਕਿ ਹੇ ਇੰਦਰੀਆਂ ਦੀ ਪਹੁੰਚ ਤੋਂ ਪਰੇ, ਹੇ ਮਾਲਕ ਪਰਮਾਤਮਾ, ਸਰਬ ਕਲਾ ਸਮਰੱਥ ਪਰਮਾਤਮਾ ਜੀ, ਮੈਂ ਤੇਰੀ ਸ਼ਰਨ ਵਿੱਚ ਹਾਂ। ਉਦਰ ਨਾਨਕ ਪ੍ਰਭ ਅੰਤਰ ਜਾਮੀ, ਹੇ ਰੱਬ ਜੀ ਤੁਸੀਂ ਸਾਡੀਆਂ ਅੰਦਰ ਦੀਆਂ ਸਾਰੀਆਂ ਗੱਲਾਂ ਜਾਣਦੇ ਹੋ। ਅਸੀਂ ਬਾਹਰੋਂ ਜਿੰਨੇ ਮਰਜ਼ੀ ਚੰਗੇ ਧਰਮੀ ਬਣ ਜਾਈਏ, ਸਾਡੇ ਅੰਦਰ ਕੀ ਭਰਿਆ ਹੋਇਆ, ਕਿੰਨਾ ਵੈਰ, ਕਿੰਨਾ ਈਰਖਾ, ਕਿੰਨਾ ਜ਼ਹਿਰ ਭਰਿਆ ਹੋਇਆ, ਰੱਬ ਅੰਦਰ ਦੇ ਸਾਰੀ ਗੱਲਾਂ ਜਾਣਦਾ ਹੈ। ਅੰਤਰਜਾਮੀ ਸਭ ਵਿਦ ਜਾਣਦਾ। ਕਹਿੰਦੇ ਮਹਾਰਾਜ ਸਾਨੂੰ ਇਸ ਸੰਸਾਰ ਸਾਗਰ ਤੋਂ ਪਾਰ ਕਰ ਦਿਓ, ਇਹਨਾਂ ਬੁਰਾਈਆਂ ਤੋਂ, ਇਹਨਾਂ ਔਗਣਾਂ ਤੋਂ ਬਚ ਜਾਈਏ। ਜਿੰਨਾ ਕੁ ਜੀਵਨ ਬਚਿਆ ਅਸੀਂ ਵੀ ਅਰਦਾਸ ਕਰੀਏ, ਵਾਹਿਗੁਰੂ ਕਿਰਪਾ ਕਰੋ ਦੀਨ ਕੇ ਦਾਤੇ, ਮੇਰਾ ਗੁਣ ਅਵਗੁਣ ਨਾ ਵਿਚਾਰੋ ਕੋਈ, ਮਾਟੀ ਕਾ ਕਿਆ ਧੋਪੈ ਸੋਈ ਮਾਨਸ ਕੀ ਗਤ ਏਹੀ। ਕਿਰਪਾ ਕਰੋ ਸਾਡੇ ਤੇ ਵੀ ਜਿੰਨਾ ਕੁ ਜੀਵਨ ਬਚਿਆ ਹੋਇਆ ਤੇਰੀ ਮੱਤ ਅਨੁਸਾਰ ਤੁਰਨਾ ਸ਼ੁਰੂ ਕਰ ਦਈਏ। ਜੀਵਨ ਸਫਲ ਹੈ। ਜੀਵਨ ਐਸਾ ਨਹੀਂ ਕਿ ਹੁਣ ਮਰ ਗਏ ਫਿਰ ਜੀਵਨ ਮਿਲ ਜਾਣਾ, ਇਹ ਤਾਂ ਹਜ਼ਾਰਾਂ ਲੱਖਾਂ ਜੂਨਾਂ ਤੋਂ ਬਾਅਦ ਜੀਵਨ ਮਿਲਿਆ ਹੋਇਆ, ਜਿਸ ਨੂੰ ਅਸੀਂ ਰੈਨ ਗਵਾਈ ਸੋਏ ਕੈ, ਦਿਵਸ ਗਵਾਇਆ ਖਾਏ, ਹੀਰੇ ਜੈਸਾ ਜਨਮਾ ਕੌਡੀ ਬਦਲੇ ਕੌਡੀਆਂ ਦੇ ਭਾਅ ਤੇ ਗਵਾ ਦਿੰਦੇ ਹਾਂ। ਸਤਿਗੁਰ ਕਿਰਪਾ ਕਰਨ, ਸੁਮੱਤ ਬਖਸ਼ਣ ਸਾਨੂੰ, ਨਿੱਤ ਪ੍ਰਤੀ ਗੁਰ ਦੀ ਗੋਦ ਬੈਠਣਾ ਆ ਜਾਏ, ਬਾਣੀ ਪੜ੍ਹੀਏ ਤਾਂ ਕਿ ਜੀਵਨ ਸਫਲ ਹੋ ਜਾਏ। ਇਤਨੇ ਵਿਚਾਰ ਪ੍ਰਵਾਨ ਕਰਨੇ। ਵਾਹਿਗੁਰੂ ਜੀ ਕਾ ਖਾਲਸਾ।